ਮੇਰਾ ਨਾਮ ਜੀ ਗੁਰਦਿੱਤ ਸਿੰਘ ਹੈ, ਪਿੰਡ ਮੇਰਾ ਚਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਗੁਰੂ ਸਾਹਿਬ। ਮੇਰੇ ਜੀ ਸੱਟ ਲੱਗ ਗਈ ਸੀ ਤਿਲਕ ਕੇ ਬਹੁਤ, ਜਾਣੀ ਮੇਰੇ ਚੂਕਣਾ ਹੀ ਸਾਰਾ ਟੁੱਟ ਗਿਆ ਸੀ। ਟੁੱਟ ਗਿਆ ਤਾਂ ਅਸੀਂ ਤਾਂ ਫਿਰ ਗਏ ਆਮ ਡਾਕਟਰਾਂ ਕੋਲ, ਜਿਵੇਂ ਜਾਂਦੇ ਹੁੰਦੇ ਆ, ਕਿਸੇ ਨੇ ਬਾਂਹ ਨਾ ਫੜੀ ਵੀ ਕਮਜ਼ੋਰ ਹੈਗਾ, ਨਹੀਂ ਕਿਉਂ ਪੰਗਾ ਲੈਂਦੇ। ਫਿਰ ਹੌਲੀ ਹੌਲੀ ਕਰਦਿਆਂ ਸਾਨੂੰ 2 ਮਹੀਨੇ ਨਿਕਲ ਗਏ, ਉਹਦੇ ਕੋਲ ਜਾ, ਉਹਦੇ ਕੋਲ ਜਾ, ਕੋਈ ਆਰਾਮ ਨਾ ਆਇਆ ਤੇ ਮੈਂ ਪਿਆ ਹੀ ਰਹਿੰਦਾ ਸੀ। ਮਾੜੀ ਮੋਟੀ ਦਵਾਈ ਲੈ ਲੈਣੀ, ਬਹੁਤ ਜ਼ਿਆਦਾ ਔਖਾ ਸੀ। ਗੱਲ ਮੁਕਾ ਮੋੜ ਦੇ ਨਾਮ ਕਮਜ਼ੋਰ ਕਰਕੇ ਨਹੀਂ ਉਹਨਾਂ ਨੇ ਹੱਥ ਪਾਇਆ। ਫਿਰ ਸਾਨੂੰ ਪਤਾ ਸੀ ਆ ਵੀ ਮੈਂ 2014 ਗੋਡਿਆਂ ਦੇ ਗੋਡੇ ਪਏ ਸੀ ਪਰਮਪ੍ਰੀਤ ਸਿੰਘ ਜੀ ਆਪਣਾ ਨਾਗਪਾਲ ਤੋਂ। ਫਿਰ ਅਸੀਂ ਇਹਦੇ ਕੋਲੇ ਆਏ। ਇਹਨੂੰ ਫਿਰ ਕਹਿੰਦਾ ਕੋਈ ਨਹੀਂ, ਬੇਫਿਕਰ ਹੋ ਯਾਰ, ਮੈਂ ਕਰ ਦੂੰਗਾ, ਠੀਕ ਹੈ। ਇਹ ਸਾਨੂੰ ਦੋ ਵਾਰ ਤਾਂ ਦਵਾਈ ਦੇ ਕੇ ਮੋੜਦਾ ਰਿਹਾ ਹਫਤੇ ਹਫਤੇ ਦੀ, ਤੇ ਤੀਜੇ ਹਫਤੇ ਫਿਰ ਇਹਨੇ ਆਖਿਆ ਆ ਜਾਓ। ਆ ਕੇ ਤੇ ਫਿਰ ਆਪਰੇਸ਼ਨ ਇਹਨੇ ਕੀਤਾ ਕੀਤਾ ਤੇ ਬਹੁਤ ਵਧੀਆ ਆਪਰੇਸ਼ਨ ਹੋਇਆ ਜੀ। ਤੇ ਮੈਂ ਹੁਣ ਅੱਜ ਤੁਰਨ ਲੱਗਿਆ, ਅੱਜ ਤੁਰਦਾ, 2-3 ਦਿਨਾਂ ਤੋਂ ਮੈਨੂੰ ਤੋਰ ਗਏ ਤੇ ਗਾਂਹ ਪਿਛਾਂਹ ਵੀ ਹੋ ਜਾਂਦਾ ਹੈ, ਉੱਠ ਕੇ ਬਹਿ ਵੀ ਜਾਂਦਾ ਹੈ। ਡਾਕਟਰ ਸਾਹਿਬ ਬਹੁਤ ਚੰਗਾ ਹੈ, ਇਹਦਾ ਸਟਾਫ ਸਾਰਾ ਬਹੁਤ ਵਧੀਆ, ਇੱਕ ਨੰਬਰ, ਬੜੀ ਕੇਅਰ ਕਰਦੇ ਬੰਦੇ ਦੀ। ਤੇ ਜਦੋਂ ਮੈਂ 2014 ਚ ਗੋਡੇ ਪਵਾਏ ਤੇ ਉਦੋਂ ਮੈਂ ਸਾਰਾ ਕੰਮ ਕਰ ਲੈਂਦਾ ਸੀ, ਟਰੈਕਟਰ ਚਲਾਇਆ, ਚੌਂਕੜੀ ਮਾਰ ਕੇ ਬਹਿ ਜਾਂਦਾ। ਬਹੁਤ ਸੋਹਣਾ ਕੰਮ ਕੀਤਾ ਇਹਨਾਂ ਨੇ, ਬਹੁਤ ਸਿਆਣੇ, ਬੜੇ ਚੰਗੇ, ਬੜੇ ਸੁਭਾਅ ਦੇ ਚੰਗੇ ਹੈ, ਬਹੁਤ ਵਧੀਆ ਡਾਕਟਰ ਹੈ ਜੀ।